ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਚੱਲੇ ਜੀ ਸ਼ਹਿਰ ਨੂੰ, ਕਣਕ ਵੇਚਣ ਡੈਰੀਆਂ 'ਚ। ਦੇਖਦੇ ਆ ਜਾਂਦਾ ਪਾਗਲਾ। ਫੌਜੀ ਵੀਰ ਵੀ ਆ ਗਏ ਕਹਿੰਦੇ ਕਣਕਾਂ ਵੱਢੀਆਂ ਗਈਆਂ, ਹੁਣ ਇਹਨਾਂ ਨੇ ਖੌਰੂ ਪਾਉਣੇ ਆ ਕੱਟਿਆਂ 'ਚ। ਆ ਗੱਡੀਆਂ ਆਈਆਂ, ਇਹ ਤੋਂ ਬਾਅਦ ਟੈਂਕਾਂ ਦੀ ਵਾਰੀ ਆਉਣ ਦੀ। ਪਹੁੰਚ ਗਏ ਸੀ ਵੀਰੇ ਆਪਾਂ ਲੁਧਿਆਣਾ ਏ ਡੈਰੀਆਂ 'ਚ, ਇੱਥੇ ਲਾਉਣੇ ਆ ਕਣਕ। ਕਣਕ ਦੀ ਭਰੀ ਟਰਾਲੀ ਹੈਗੀ ਆ ਪੌਣੀ ਕੁ, 70-75 ਕੁਇੰਟਲ ਹੋਣੀ ਆ ਕਣਕ। ਚਲੋ ਦੇਖਦੇ ਆ ਹੁਣ ਕੰਡੇ ਤੇ ਕਿੰਨਾ ਵਜਨ ਹੁੰਦਾ, ਦਿਖਾਉਂਦੇ ਆ ਫਿਰ। ਦਿਖਾਉਂਦੇ ਆ ਤੁਹਾਨੂੰ ਭਰੀ ਦਾ ਕੰਡਾ।
हाँ, ठीक है, भेजते हैं। हाँ, मैं भेजता हूँ, भेजता हूँ।
121 ਕੁਇੰਟਲ। ਕਾਫੀ ਵੱਡਾ ਸਟੋਰ ਆ ਇੱਥੇ ਵੀਰੇ ਕਣਕ ਦਾ। ਦੇਖਦੇ ਆ ਹੁਣ ਉਹਦੇ ਅੰਦਰ ਮਸ਼ੀਨਾਂ ਮਸ਼ੂਨਾਂ ਸਾਰੀਆਂ ਲੱਗੀਆਂ ਹੋਈਆਂ, ਆਟਾ ਊਟਾ ਬਣਦਾ ਇੱਥੇ। ਇੱਕ ਗੱਡੀ ਲੋਡ ਹੋਈ ਜਾਂਦੀ ਹੈ ਮਗਰਲੇ ਪਾਸੇ ਆਟੇ ਦੀ। ਕਾਫੀ ਤਕੜਾ ਸਿਸਟਮ ਆ। ਮੋਟਰ ਦੇਖੋ ਵੀਰੇ, ਨਹੀਂ ਧੱਕ ਪਾਉਂਦੀ ਆ, ਬਹੁਤ ਵੱਡੀ ਆ। ਲੱਗ ਗਏ ਬੰਦੇ ਟਰਾਲੀ ਲਾਉਣ, ਸਿੱਧੀ ਜਾਂਦੀ ਆ ਮਸ਼ੀਨ 'ਚ, ਮਸ਼ੀਨ 'ਚੋਂ ਸਿੱਧਾ ਜਾਂਦਾ ਚੌਕਰ, ਉਹ ਉੱਥੇ ਗੱਟੂਆਂ 'ਚ ਮਾਲ ਜਾਂਦਾ ਸਿੱਧਾ। ਹਾਂ, ਤਿੰਨ ਚਾਰ ਜਣੇ ਲੱਗ ਗਏ ਲਾਉਣ ਟਰਾਲੀ। ਬੜਾ ਸਿਸਟਮ ਤਕੜਾ ਇੱਥੇ, ਦੇਖ ਜਾਂਦੀ ਵਿੱਚ ਕਣਕ। ਇਹ 'ਚ ਪਾਈ ਜਾਂਦੇ, ਇੱਧਰੋਂ ਆਏ ਬਣ ਕੇ ਉੱਧਰ ਚੌਕਰ ਨਿਕਲੀ ਆਉਂਦਾ। ਬੰਦਿਆਂ ਨੇ ਕਰਤੀ ਸੀ ਟਰਾਲੀ ਖਾਲੀ, ਲੱਗੇ ਡਾਲਾ ਲਾਉਣ। ਤੇ ਦੁਬਾਰਾ ਚੱਲਦੇ ਆ ਵੀਰੇ ਕੰਡੇ ਤੇ, ਫਿਰ ਦੇਖਦੇ ਆ ਕਿੰਨੀ ਹੋਈ ਆ ਖਾਲੀ। ਵੇਟ ਕਰਾ ਕੇ ਦੇਖਦੇ ਆ, ਲੱਗੂ ਪਤਾ। ਬੰਦਾ ਬੁੰਗਾ ਲਾਤਾ। ਉਹ ਨਾਲ ਜਾਣਾ ਤੂੰ? ਓ ਬਾਬੂ ਰਾਓ, ਸਾਥ ਜਾਏਗਾ? ਚੱਲ ਫਿਰ ਬੈਠ ਜਾ। ਓ ਬੈਠ ਜਾ, ਬੈਠ ਜਾ ਫਿਰ, ਆ ਜਾ। ਚਲੋ ਵੀਰੇ ਚਲੋ। ਚਲੋ ਜੀ, ਚੱਲੀ ਜਾਣ ਕੰਡੇ ਤੇ। ਖਾਲੀ ਜਾ ਕਰਾਉਣੇ ਹੁਣ, ਦੇਖਦੇ ਆ ਕਿੰਨੀ ਹੁੰਦੀ ਆ। ਦੂਸਰੀ ਸਾਈਡ ਆ ਜਾ, ਉਧਰਲੀ ਸਾਈਡ ਬਾਬੂ, ਪਰਲੀ ਸਾਈਡ ਆ ਜਾ।
ਥੋੜਾ ਵਜ਼ਨ ਜ਼ਿਆਦਾ ਹੈ।
ਖਾਲੀ ਟਰਾਲੀ ਦਾ ਹੋ ਗਿਆ ਜੀ 50 ਕੁਇੰਟਲ ਵਜਨ। ਮਗਰ ਬਚੀ ਆਪਣੀ ਕਣਕ 50, 71 ਕੁਇੰਟਲ। ਕਰਕੇ ਹਿਸਾਬ ਕਿਤਾਬ ਵੀਰੇ ਤੁਰ ਪਏ ਸੀ ਘਰਾਂ ਨੂੰ। ਚਲੋ ਘਰੇ ਜਾ ਕੇ ਮਿਲਦੇ ਹਾਂ।
ਵੱਜ ਗਏ ਜੀ ਸ਼ਾਮ ਦੇ 4 ਤੇ ਯਾਰ ਹੁਣੀ ਚੱਲੇ ਜਿੰਮ ਨੂੰ। ਚਲੋ ਜਿੰਮ ਜਾ ਕੇ ਮਿਲਦੇ ਆ ਫਿਰ। ਸੂਏ 'ਚ ਕਹਿੰਦੇ ਅੱਜ ਫੇਰ ਪਾਣੀ ਛੱਡਤਾ ਤੇ ਸਫਾਈ ਕੋਈ ਕੀਤੀ ਨਹੀਂ ਸੂਏ ਦੀ। ਇੱਕ ਦਿਨ ਪਹਿਲਾਂ ਵੀ ਇਹਨਾਂ ਨੇ ਐਂ ਛੱਡਿਆ ਸੀ ਰਾਤ ਨੂੰ, ਸਾਰੀ ਕਣਕ ਭਰਤੀ ਸੀ। ਹੁਣ ਦੇਖ ਲਓ, ਹੁਣ ਕਿਹੜਾ ਸਫਾਈ ਆ ਕੋਈ ਸੂਏ ਦੀ। ਲੱਗੇ ਹੋਏ ਆ ਬੰਦੇ ਨਾਲ ਦੀ ਨਾਲ ਪੱਤੇ ਕੱਢਣ। ਆਹ ਲੋਕ ਵਿੱਚ ਗੰਦ ਮੰਦ ਸਿੱਟੀ ਜਾਂਦੇ ਰਹਿੰਦੇ ਆ ਸੂਏ ਦੇ। ਉਹ ਖੜੇ ਆ ਬੰਦੇ ਸੂਏ ਦੀ ਸਫਾਈ ਨਾਲ ਦੀ ਨਾਲ ਕਰਦੇ ਆ, ਕਹਿੰਦੇ ਜੀ ਕੱਢ ਦਾਂਗੇ ਪੱਤੇ ਸਾਰੇ। ਥੋੜਾ ਚੜ ਚੱਲਿਆ ਸੂਆ ਤੇ ਬਈ। ਦੇਖੋ ਹੁਣ ਕੀ ਬਣਦਾ ਅੱਗੇ ਜਾ ਕੇ। ਆਹ ਢੇਰ ਲਾਇਆ ਪਿਆ ਪੱਤੇ ਕੱਢ ਕੇ। ਆਹ ਕਿੰਨਾ ਗੰਦ ਜਾਂਦਾ ਸੂਏ ਦੇ ਵਿੱਚ। ਲਾਊ ਜਾਮ ਅੱਗੇ ਜਾ ਕੇ। ਅਜੇ ਤਾਂ ਰੋਡ ਆ, ਇੱਧਰ ਨੂੰ ਭੱਜਿਆ ਜਾਂਦਾ ਫੁੱਲ ਤੇ ਪਾਣੀ ਆ ਤੇ ਪੱਤੇ ਗਏ ਪਾਸੇ ਵਾਲਾ। ਦੇਖੋ ਆ ਜਾਂਦਾ ਘੜੀਸੀ ਸਾਰਾ ਕੁਛ। ਆ ਆਉਂਦਾ ਪਾਣੀ। ਕਿਉਂ ਲਾਊ ਡਾਫ ਅੱਗੇ ਜਾ ਕੇ ਫੇਰ। ਮੈਂ ਕਿਹਾ ਦੇਖੀ ਆ ਜਾਂ ਬਣਦਾ ਕੀ ਆ, ਇਹਨਾਂ ਨੇ ਫੇਰ ਸੂਆ ਭਰੂ ਅੱਜ, ਭਰੂ ਸੂਆ ਅੱਜ ਫੇਰ। ਨਹੀਂ ਆ ਦੇ ਫੁੱਲ ਆ ਜਾਂਦਾ, ਪੱਤੇ ਪੱਤੇ ਲਈ ਜਾਂਦਾ ਸਾਲਾ ਸਾਰੇ ਹੀ।
ਪੈਰ ਵੀ ਪੜਦਾ ਆਉਂਦਾ ਚਾਟੇ ਬੜਾ ਸਕਾਟੇ।
ਆ ਕਿਹੜਾ ਮੂਹਰੇ ਸਫਾਈ ਕਰਨ ਨੂੰ ਬੰਦੇ ਚਾਰ।
ਭਗਵੰਤ ਮਾਨ ਸੂਏ ਵਿੱਚ ਦੀ।
ਆ ਆ ਗਿਆ ਦੇਖ। ਆ ਰਾਜਾ ਕੋਲੇ ਚੱਲੀਏ।
ਇੱਥੇ ਹੀ ਆ ਜਾਣਾ ਪਾਣੀ ਨਾ ਕੋਲੇ ਕੀ
ਨਹੀਂ ਨਹੀਂ ਬੰਦ ਸੱਚ ਡੈਡੀ ਕੀ ਕਰਨਾ ਵਾ। ਧੱਕੀ ਜਾਂਦਾ ਧੱਕੀ ਵਾਲਾ ਪੱਤਿਆਂ ਨੂੰ। ਕਿਉਂ ਜੇਸੀਬੀ ਮਸ਼ੀਨ ਧੱਕੀ ਆਉਂਦੀ ਹੁੰਦੀ ਆ ਮਗਰੋਂ ਮਿੱਟੀ ਨੂੰ ਉਵੇਂ ਆ। ਆਹ ਦੇਖੋ ਥੱਲੇ ਕੁਛ ਨਹੀਂ ਹੈਗਾ ਇੱਥੇ, ਇੱਥੇ ਵੀ ਨਹੀਂ ਹੈਗਾ ਪਾਣੀ। ਚਲੋ ਪਾਣੀ ਦੀ ਡਾਫ ਹੀ ਲਾਈ ਹੋਈ ਆ ਪੱਤਿਆਂ ਨੇ।
ਕਿਉਂ? ਐਨਾਕੋਂਡਾ ਦਾ ਸਿਰ ਜਿਹਾ ਨਹੀਂ ਹੁੰਦਾ ਫਿਲਮ ਦੇ ਵਿੱਚ, ਉਵੇਂ ਆ ਮਗਰ ਪੂਛ ਸਾਰੀ ਉਹ ਲੰਬੀ। ਆ ਜਾਂਦਾ ਧੱਕੀ ਕੰਮ ਨੂੰ। ਹੈ ਬਈ, ਉਹ ਜਿਵੇਂ ਫਿਲਮ ਚ ਐਨਾਕੋਂਡਾ ਜਿਹਾ ਫਿਰਦਾ ਹੁੰਦਾ, ਸਿਰ ਜਿਹਾ ਚੱਕੀ, ਉਵੇਂ ਆ। ਜਿਵੇਂ ਫਿਲਮ ਚ ਨਹੀਂ ਐਨਾਕੋਂਡਾ ਫਿਰਦਾ ਹੁੰਦਾ, ਸਿਰ ਜਿਹਾ ਚੱਕੀ ਐ, ਉਵੇਂ ਆਉਂਦਾ ਰੇ ਮੂੰਹ ਜਿਹਾ ਬਣਾਈ। ਲੈ, ਥੱਲੇ ਜਮਾ ਨਹੀਂ ਪਾਣੀ ਨਿਕਲਣ ਦਿੰਦੇ ਪੱਤੇ। ਚਲੋ ਮੱਕੀ ਵਾਲਿਆਂ ਨੂੰ ਸੌਖ ਹੋ ਜੂ। ਬਸ ਬਸ ਬਾਈ, ਉੱਥੇ ਡਾਫ ਜੀ ਲੱਗਣੀ ਆ ਕੇਰਾਂ ਇੱਕ, ਫਿਰ ਤਾਂ ਹੋ ਜਾਣਾ ਸਾਫ ਇਹਨੇ। ਕਣਕਾਂ ਵੀ ਬਹੁਤ ਵੱਢੀਆਂ ਗਈਆਂ, ਥੋੜੀ ਜਿਹੀ ਰਹਿ ਗਈ ਆ ਉਹਦੇ ਬਸ।
ਇੱਥੇ ਬਣਾ ਮੂਵੇ ਆ ਬਣਾ, ਇੱਥੋਂ ਬਣਾ।
ਬਣੀ ਹੋਈ ਹੈ ਸਾਰੀ। ਸਾਰਾ ਗੰਦ ਮੰਦ ਇੱਥੇ ਹੀ ਆਉਂਦਾ ਲੈ।
ਉਹਨੂੰ ਵਿਚਾਰੇ ਨੂੰ ਲਾ ਦੇ ਜਿਹਨੇ ਆਪਣੇ ਝੋਨਾ ਲਾਉਣਾ ਹੁਣ।
ਹਾਂ, ਤੇ ਪੱਤੇ ਕੱਢਣ ਦਾ ਬਾੜੇ ਵਾਲ ਤੋਂ ਬਾਈ ਹੁਣੀ ਕਹਿੰਦੇ ਕੱਢਦੇ ਹੁੰਦੇ ਆ ਪੱਤੇ ਅਸੀਂ।
ਹਾਂ।
ਇੱਕ ਦੇ ਵਿੱਚ ਕਿੰਨੇ ਬਹਿ ਜਾਂਦੇ?
ਇੱਕ ਦੇ ਵਿੱਚ
ਚਾਰ।
ਨਹੀਂ, ਤਿੰਨ ਤਿੰਨ ਬਹਿ ਜਾਂਦੇ ਆ ਖੁੱਲੇ ਡੁੱਲੇ। ਤਿੰਨ ਉੱਧਰ ਤੇ ਛੇ ਬਹਿ ਜਾਂਦੇ ਆ, ਛੇ ਸੱਤ।
ਪਰ ਇੱਕ ਡੱਬਾ ਜਿਹਾ ਤਾਂ ਹੋਣਾ ਚਾਹੀਦਾ ਬੈਗ।
ਮੋਟੇ ਤੇ ਗੋਲਫ ਵੀ ਖੇਡਦੇ ਆ।
ਚੱਲ ਕਰ ਲਾ ਤੂੰ।
ਠੀਕ ਆ, ਓਕੇ।